ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਆਮ ਖਾਸ ਜਾਣਕਾਰੀ। ਸੋ ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਸਕੱਤਰੇਤ ਮਾਨਸਾ ਦੇ ਵਿਖੇ, ਜਿੱਥੇ ਮਤਲਬ ਕਿ ਸਾਰੀਆਂ ਜ਼ਿਲ੍ਹੇ ਦੀਆਂ ਮਜ਼ਦੂਰ, ਕਿਸਾਨ, ਨੌਜਵਾਨ ਤੇ ਵਿਦਿਆਰਥੀ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈਗਾ। ਸਾਡੇ ਨਾਲ ਨੇਗੇ ਬੀਕੇਯੂ ਏਕਤਾ ਉਗਰਾਹਾਂ ਦੇ ਕੁਲਦੀਪ ਚੌਹਰ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ। ਪ੍ਰਧਾਨ ਜੀ, ਅੱਜ ਤੁਸੀਂ ਜ਼ਿਲ੍ਹਾ ਕਚਹਿਰੀਆਂ ਮਾਨਸਾ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਯੁਕਤ ਮੋਰਚੇ ਸੱਦੇ ਤੇ ਧਰਨਾ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਤੇ 90 ਜਥੇਬੰਦੀਆਂ ਹੋਰ ਨੇ, ਜੋ ਅਸੀਂ ਅੱਜ ਸਾਰੇ ਭਾਰਤ ਦੇ ਡੀਸੀ ਦਫ਼ਤਰਾਂ ਦੇ ਅੱਗੇ ਵੱਡੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਤਾਂ ਕਰ ਰਹੇ ਹਾਂ ਜੋ ਬਿਜਲੀ ਐਕਟ 2025 ਲਿਆਂਦਾ ਸਰਕਾਰ ਨੇ, ਕੇਂਦਰ ਸਰਕਾਰ ਨੇ ਤੇ ਸੂਬਾ ਸਰਕਾਰਾਂ ਨੇ ਰਲ ਕੇ, ਤੇ ਬੀਜ ਐਕਟ, ਜੋ ਸਰਕਾਰ ਆ ਸਾਰਾ ਕੁਝ ਖੇਤੀ ਦਾ ਕੰਮ ਬੀਜਾਂ ਦਾ ਇੱਕ ਕੰਪਨੀ ਨੂੰ ਦੇਣ ਜਾ ਰਹੀ ਹੈ ਤੇ ਬਿਜਲੀ ਦਾ ਕੰਮ ਸਾਰਾ ਇੱਕ ਕੰਪਨੀ ਨੂੰ ਦੇਣ ਜਾ ਰਹੀ ਹੈ। ਜੋ ਕੋਈ ਵੀ ਉਰੇ ਬਿਜਲੀ ਦੇ ਬਿੱਲ ਨਹੀਂ ਭਰ ਸਕੂ, ਇੰਨੀ ਮਹਿੰਗੀ ਬਿਜਲੀ ਹੋ ਜੂਗੀ। ਜੋ ਮਜ਼ਦੂਰਾਂ ਦੀ ਮਨਰੇਗਾ ਤੇ ਡਾਕਾ ਮਾਰਤਾ, ਮਜ਼ਦੂਰਾਂ ਦੀ ਨਰੇਗਾ ਦਾ ਨਾਂ ਨਹੀਂ ਬਦਲਿਆ, ਸਾਰੀ ਉਹਦੇ ਨਰੇਗਾ ਦਾ ਭੋਗ ਪਾਤਾ, ਬਿਲਕੁਲ ਉਹ ਬੰਦ ਕਰਤੀ। ਜੋ ਇਹ ਖਤਰਨਾਕ ਕਾਨੂੰਨ ਲਿਆਂਦੇ ਨੇ ਖੇਤੀ ਕਾਨੂੰਨਾਂ ਤੋਂ ਬਾਅਦ, ਉਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਖਾਤਰ ਅੱਜ ਅਸੀਂ ਇੱਥੋਂ ਦੀਆਂ ਸਰਕਾਰਾਂ ਨੂੰ ਦੱਸਣ ਆਏ ਹਾਂ ਵੀ ਜਾਂ ਤਾਂ ਕਾਨੂੰਨ ਰੱਦ ਕਰ ਦਿਓ, ਨਹੀਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਵੀ ਕਾਲ ਹੋਊਗੀ, ਵੱਡੀ ਹੋਊਗੀ, ਉਹ ਦਿੱਲੀ ਅੰਦੋਲਨ ਦੇ ਨਾਲੋਂ ਵੱਡੀ ਕਾਲ ਹੋਊਗੀ। ਅਸੀਂ ਇਹ ਕਾਨੂੰਨ ਰੱਦ ਕਰਾਵਾਂਗੇ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜੋ ਸਾਨੂੰ ਸੰਯੁਕਤ ਮੋਰਚੇ ਵੱਲੋਂ ਫੈਸਲਾ ਆਊਗਾ, ਐਲਾਨ ਆਊਗਾ, ਉਹ ਅਸੀਂ ਮੋਰਚੇ ਲਾਵਾਂਗੇ। ਉਹਦੀਆਂ ਅਸੀਂ ਤਿਆਰੀਆਂ ਕਰ ਰਹੇ ਹਾਂ। ਅੱਜ ਇੱਥੋਂ ਦੀਆਂ ਸਰਕਾਰਾਂ ਨੂੰ ਅਸੀਂ ਇਕੱਠੇ ਹੋ ਕੇ ਦੱਸਣ ਆਏ ਹਾਂ ਸਾਰੇ ਦਬਕਿਆਂ ਦੇ ਲੋਕ ਵੀ ਇਹ ਕਾਨੂੰਨਾਂ ਨੂੰ ਰੱਦ ਕਰ ਦਿਓ, ਨਹੀਂ ਤੁਹਾਨੂੰ ਪਿੰਡਾਂ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੜਨ ਨਹੀਂ ਦੇਣਾ।
ਸੈਂਟਰ ਦੀ ਸਰਕਾਰ ਕਹਿ ਰਹੀ ਆ ਵੀ ਅਸੀਂ ਮਜ਼ਦੂਰਾਂ ਤੇ ਕਿਸਾਨਾਂ ਦੇ ਹਿਤੈਸ਼ੀ ਹਾਂ, ਅਸੀਂ ਜਿਹੜੇ ਕਾਨੂੰਨ ਲੈ ਕੇ ਆ ਰਹੇ ਹਾਂਗੇ, ਬੇਸ਼ੱਕ ਜਿਵੇਂ ਮਤਲਬ ਪਹਿਲਾਂ ਖੇਤੀਬਾੜੀ ਕਾਲੇ ਕਾਨੂੰਨਾਂ ਵੇਲੇ ਵੀ ਇਹਨਾਂ ਨੇ ਦਮਕਦੇ ਮਾਰੇ ਸੀ, ਹੁਣ ਵੀ ਦਮਕਦੇ ਮਾਰ ਰਹੀ ਸਰਕਾਰ ਵੀ ਅਸੀਂ ਮਜ਼ਦੂਰਾਂ ਕਿਸਾਨਾਂ ਦੇ ਹਿਤੈਸ਼ੀ ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਕੋਈ ਮਜ਼ਦੂਰਾਂ ਕਿਸਾਨਾਂ ਦੇ ਹਿਤੈਸ਼ੀ ਨਹੀਂ, ਇਹ ਤਾਂ ਕਾਰਪੋਰੇਟ ਘਰਾਣਿਆਂ ਦੇ ਹਿਤੈਸ਼ੀ ਨੇ। ਜੋ 10 ਬੰਦੇ ਨੇ ਦੇਸ਼ ਦੇ, ਜਿੰਨੇ ਵਿਸ਼ਵ ਵਪਾਰ ਸੰਸਥਾ ਦੇ ਮੁਖੀ ਨੇ, ਉਹ 10 ਬੰਦਿਆਂ ਦੇ ਨੇ ਲੀਡਰ ਸਾਰੇ, ਸਾਰੀਆਂ ਪਾਰਟੀਆਂ ਦੇ, ਅਕਾਲੀ, ਬੀਜੇਪੀ, ਆਪ, ਕਾਂਗਰਸ, ਝਾੜੂ ਵਾਲੇ ਸਾਰੇ, ਇਹ ਉਹ 10 ਬੰਦਿਆਂ ਦੇ ਨੇ। ਕੋਈ ਕਿਸਾਨ ਮਜ਼ਦੂਰ ਦੀ ਇਹਨਾਂ ਨੂੰ ਕੋਈ ਨਹੀਂ, ਕੋਈ ਮਰੇ ਕੋਈ ਰਹੇ, ਕੁਛ ਮਰਜ਼ੀ ਹੋਵੇ। 4.5 ਸਾਲ ਇਹ ਕਿਸੇ ਨੂੰ ਨਹੀਂ ਪੁੱਛਦੇ, 6 ਮਹੀਨੇ ਰਹਿੰਦੇ ਪਿੰਡਾਂ 'ਚ ਆਉਂਦੇ ਨੇ, ਵੋਟਾਂ ਲੈ ਕੇ ਫੇਰ ਜਾ ਕੇ ਉਹਨਾਂ ਦੀ 10 ਬੰਦਿਆਂ ਦੀ ਬੁੱਕਲ 'ਚ ਬਹਿ ਜਾਂਦੇ ਨੇ। ਉਹਨਾਂ ਦੇ ਕਹਿਣ ਤੇ ਇਹ ਕਾਨੂੰਨ ਘੜਦੇ ਨੇ, ਜੋ ਅਸੀਂ ਇਹ ਕਾਨੂੰਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ।
ਧੰਨਵਾਦ।